ਗੂਜਰੀ ਸ੍ਰੀ ਤਰਲੋਚਨ ਜੀਓ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅੰਤਰ ਮਲ ਨਿਰਮਲ ਨਹੀਂ ਕੀਨਾ।
ਭਗਤ ਤਰਲੋਚਨ ਜੀ ਹੋਏ ਹਨ ਨਾਮਦੇਵ ਜੀ ਦੇ ਸਮਕਾਲੀ, ਦੋਵੇਂ ਮਿਲ ਕੇ ਪਰਮੇਸ਼ਰ ਦੀ ਭਗਤੀ ਕਰਿਆ ਕਰਦੇ। ਤਰਲੋਚਨ ਭਗਤ ਤਿੰਨਾਂ ਲੋਕਾਂ ਦੇ ਅੰਦਰ ਲੋਚਨ ਦ੍ਰਿਸ਼ਟਾ ਰੂਪ ਹੋ ਕੇ ਵੇਖਣ ਵਾਲੇ ਜੋ ਤਰਲੋਚਨ ਜੀ ਹਨ, ਉਹਨਾਂ ਦੇ ਪਦੇ ਸ਼ਬਦ ਆ ਰਹੇ ਪਹਿਲੇ ਘਰ ਸੁਲਤਾਰ ਵਿੱਚ ਇੱਕੋ ਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿ ਸ੍ਰੀ ਅਕਾਲ ਵਾਦ ਰੂਪ ਗੁਰੂ ਚੇਤਨ ਸਰੂਪ ਪ੍ਰਸਾਦ ਆਨੰਦ ਰੂਪ ਹੈ। ਆਪ ਬੀਜ ਮੰਤਰ ਰੂਪ ਮੰਗਲ ਕਰਕੇ ਬਾਣੀ ਆਰੰਭ ਕਰਦੇ ਹਨ।
ਅੰਤਰ ਮਲ ਨਿਰਮਲ ਨਹੀਂ ਕੀਨਾ।
ਆਪ ਜੀ ਦੇ ਪਾਸ ਭੇਖੀ ਆਦਮੀ ਹੈ, ਇੱਕ ਤਾਂ ਜੈ ਚੰਦ ਬ੍ਰਾਹਮਣ ਆਇਆ ਹੈ, ਇੱਕ ਆਪ ਜੀ ਦੇ ਪਾਸ ਸੰਨਿਆਸੀ ਆਇਆ ਹੈ, ਇੱਕ ਇਸੇ ਪ੍ਰਕਾਰ ਕਾਪੜੀਆ ਆਇਆ ਹੈ, ਇਸ ਪ੍ਰਕਾਰ ਦੇ ਇੱਕ ਜੋਗੀ ਆਇਆ ਹੈ, ਇਸ ਪ੍ਰਕਾਰ ਦੇ ਕਾਪੜੀਆ ਆਇਆ ਹੈ। ਇਹ ਸਾਰਿਆਂ ਨੇ ਆ ਕੇ ਪ੍ਰਸ਼ਨ ਕੀਤੇ, ਕਹਿਣ ਲੱਗੇ ਦੇਖੋ ਭਗਤ ਤਰਲੋਚਨ ਜੀ ਉਦਾਸੀ ਕਹਿਣ ਲੱਗਾ, ਮੈਂ ਇਹਨਾਂ ਨੂੰ ਕਹਿੰਦਾ ਮੈਂ ਅਸੀਂ ਉਦਾਸੀ ਵੱਡੇ ਹੁੰਦੇ ਹਾਂ ਸਾਰਿਆਂ ਚੋਂ, ਇਸ ਕਰਕੇ ਇਹਨਾਂ ਭੇਖਾਂ ਵਾਲੇ ਨੂੰ ਉਦਾਸੀ ਬਣਨਾ ਚਾਹੀਦਾ ਹੈ, ਹੋਰ ਸਾਰੇ ਭੇਖ ਛੱਡ ਦੇਣੇ ਚਾਹੀਦੇ ਹੈ। ਇਹ ਗੱਲ ਸੁਣ ਕਰਕੇ ਭਗਤ ਜੀ ਪਹਿਲਾਂ ਉਦਾਸੀ ਬੋਲਿਆ ਜਾਣ ਕੇ ਉਸ ਦੇ ਪ੍ਰਸਾਂ ਉਚਾਰਨ ਕਰਦੇ ਹਨ।
ਅੰਤਰ ਮਲ ਨਿਰਮਲ ਨਹੀਂ ਕੀਨਾ।
ਭਗਤ ਤਰਲੋਚਨ ਜੀ ਕਹਿੰਦੇ ਭਈ ਅੰਦਰ ਤਾਂ ਤੇਰੇ ਅਵਿਦਿਆ ਦੀ ਮੈਲ ਹੈ, ਪਾਪਾਂ ਦੀ ਮੈਲ ਹੈ, ਮਲ ਵਿਖੇਵ ਵਰਨ ਆਦਿਕਾਂ ਦਾ ਪੜਦਾ ਪਿਆ ਹੋਇਆ ਹੈ, ਮਨ ਨੂੰ ਇਹ ਪਾਪਾਂ ਦੀ ਮੈਲ ਤੋਂ ਨਿਰਮਲ ਉੱਜਲ ਨਹੀਂ ਤੈਂ ਕੀਤਾ।
ਬਾਹਰ ਭੇਖ ਉਦਾਸੀ।
ਬਾਹਰੋਂ ਤਾਂ ਉਦਾਸੀਆਂ ਵਾਲਾ ਭੇਖ ਧਾਰ ਲਿਆ, ਦੁਨੀਆ ਤੋਂ ਉਪਰਾਮ ਹੋ ਗਿਆ, ਆਸਾ ਵੱਲੋਂ ਉਦਾਸ ਨਹੀਂ ਹੋਇਆ, ਪਦਾਰਥਾਂ ਵੱਲੋਂ ਤ੍ਰਿਗੁਣ ਅਤੀਤ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਤ੍ਰਿਗੁਣ ਅਤੀਤ ਚਤੁਰਥ ਗੁਣ ਗਮਤਾ ਕੈ ਸਤਿਗੁਰ ਪਰਚੇ ਸਹਿਜ ਉਦਾਸੀ ਹੈ। ਤਿੰਨਾਂ ਗੁਣਾਂ ਤੋਂ ਅਤੀਤ ਜਿਹੜਾ ਹੋਣਾ ਹੈ ਅਤੇ ਚੌਥੇ ਤੁਰੀਆ ਪਜ ਗਮਤਾ ਹੋਣੀ ਹੈ, ਸਤਿਗੁਰਾਂ ਦੇ ਨਾਮ ਦੇ ਪਰਚੇ 'ਚ ਪਰਚਣਾ ਹੈ, ਇਹੋ ਜਿਹਾ ਉਦਾਸੀ ਹੋਣਾ ਚਾਹੀਦਾ ਹੈ। ਇਹੋ ਜਿਹਾ ਉਦਾਸੀ ਤਾਂ ਬਣਿਆ ਨਹੀਂ ਭਾਈ, ਤੂੰ ਬਾਹਰੋਂ ਉਦਾਸੀਆਂ ਵਾਲਾ ਭੇਖ ਧਾਰ ਲਿਆ, ਕਿਵੇਂ ਉਦਾਸੀ ਬਣ ਗਿਆ? ਜਦੋਂ ਅੰਦਰਲੀ ਮੈਲ ਨਹੀਂ ਮਿਟੀ, ਮਨ ਸੁੱਧ ਨਹੀਂ ਕੀਤਾ, ਬਾਹਰਲੇ ਭੇਖ ਕਰਕੇ ਉਦਾਸੀ ਬਣਿਆ ਫਿਰਦਾ, ਇਹ ਉਦਾਸੀ ਨਹੀਂ ਬਣਿਆ ਜਾ ਸਕਦਾ।
ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ।
ਫਿਰ ਸੰਨਿਆਸੀ ਬੋਲ ਉੱਠਿਆ, ਕਹਿੰਦੇ ਮੈਂ ਕਿਹਾ ਨਹੀਂ ਸੀ ਵੀ ਉਦਾਸੀ ਛੋਟੇ ਹੁੰਦੇ ਐ, ਸੰਨਿਆਸੀ ਅਸੀਂ ਬ੍ਰਾਹਮਣਾਂ ਦੇ ਵੀ ਗੁਰੂ ਹੁੰਦੇ ਐ, ਚੌਹਾਂ ਯੁੱਗਾਂ 'ਚ ਮੰਨੇ ਗਏ ਐ, ਸੰਨਿਆਸੀ ਵੱਡੇ ਐ, ਸੰਨਿਆਸੀ ਕਹਾਓ। ਤਾਂ ਭਗਤ ਜੀ ਉਹਦੇ ਪ੍ਰਸਾਦ ਫੇਰ ਕਹਿੰਦੇ ਹਨ,
ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ।
ਹੇ ਭਾਈ, ਹਿਰਦੇ ਰੂਪੀ ਘਟ ਸਰੀਰ ਦੇ ਅੰਦਰ ਜੋ ਹਿਰਦਾ ਕਮਲ ਹੈ, ਉਹਦੇ ਅੰਦਰ ਘਟ ਇੱਕ ਰਸ ਬ੍ਰਹਮ ਆਤਮਾ ਨੂੰ ਨਹੀਂ ਚੀਨਾ ਜਾਣਿਆ।
ਕਾਹੇ ਭਇਆ ਸੰਨਿਆਸੀ।
ਕਿਸ ਪ੍ਰਕਾਰ ਤੂੰ ਸੰਨਿਆਸੀ ਹੋ ਗਿਆ, ਗਿਰੀ ਪੁਰੀ ਨਾਵਾਂ ਦੇ ਹੰਕਾਰ 'ਚ ਵੱਜ ਗਿਆ ਹੈ। ਸੰਨਿਆਸੀ ਆਸਾ ਤੇਰੀ ਸੁੰਨ ਨਹੀਂ ਹੋਈ, ਆਸਾ ਤੋਂ ਨਿਰਾਸ਼ਾ ਨਹੀਂ ਹੋਇਆ, ਕਿਸ ਪ੍ਰਕਾਰ ਤੂੰ ਸੰਨਿਆਸੀ ਬਣ ਗਿਆ? ਸੰਨਿਆਸੀ ਨਹੀਂ ਬਣ ਸਕਦਾ ਇਸ ਤਰੀਕੇ ਦੇ ਨਾਲ ਜਿੰਨਾ ਚਿਰ ਬ੍ਰਹਮ ਆਤਮਾ ਨੂੰ ਸਰੀਰ ਦੇ ਅੰਦਰ, ਸਾਰਿਆਂ ਦੇ ਅੰਦਰ ਬ੍ਰਹਮ ਆਤਮਾ ਨੂੰ ਨਹੀਂ ਚੀਨਿਆ ਹਿਰਦੇ ਕਮਲ ਦੇ ਅੰਦਰ। ਸੰਨਿਆਸੀ ਕਿਵੇਂ ਬਣ ਗਿਆ? ਐਵੇਂ ਆਸਾ ਦੇ ਅੰਦਰ ਬਣਿਆ ਹੋਇਆ। ਜਿਸ ਪ੍ਰਕਾਰ ਨਾਰ ਮਰੇ ਘਰ ਸੰਪਤ ਨਾਸੀ, ਮੂੰਡ ਮੁੰਡਾਏ ਭਏ ਸੰਨਿਆਸੀ। ਮੂੰਹ ਸਿਰ ਮਨਾ ਕੇ ਸੰਨਿਆਸੀ ਕਹਾਉਣੇ ਹੋ। ਘਰ ਦੀ ਇਸਤਰੀ ਮਰ ਗਈ ਤੇ ਨਾ ਮਾਇਆ ਨਾਸ ਹੋ ਗਈ, ਸਮਝਿਆ ਚਲੋ ਹੋ ਜਗਤ ਮਿੱਥਿਆ ਹੈ, ਇਉਂ ਜਾਣ ਕੇ ਮੂੰਹ ਸਿਰ ਬਣਾ ਕੇ ਸੰਨਿਆਸੀ ਬਣ ਗਿਆ। ਇਹ ਕਿਵੇਂ ਸੰਨਿਆਸੀ ਬਣ ਗਿਆ? ਜਿਨ੍ਹਾਂ ਚਿਰ ਹਿਰਦੇ ਦੇ ਅੰਦਰ ਸਾਰਾ ਘਟਾਂ ਘਟਾਂ 'ਚ ਵਿਆਪਕ ਰਸ ਹੈ, ਉਸ ਵਾਹਿਗੁਰੂ ਨਹੀਂ ਜਾਣਿਆ, ਉਹਨਾਂ ਚਿਰ ਸੰਨਿਆਸੀ ਨਹੀਂ ਕਿਸੇ ਪ੍ਰਕਾਰ ਹੋ ਸਕਦਾ।
ਭਰਮੇ ਭੂਲੀ ਰੇ ਜੈ ਚੰਦਾ।
ਫਿਰ ਜੈ ਚੰਦ ਬ੍ਰਾਹਮਣ ਬੋਲ ਪਿਆ, ਕਹਿੰਦੇ ਜੀ ਅਸੀਂ ਬ੍ਰਾਹਮਣ ਵੱਡੇ ਹੁੰਨੇ ਐ, ਤਾਂ ਸੁਣ ਕਰਕੇ ਉਸਦੇ ਤਾਂ ਹੀ ਕਹਿੰਦੇ ਹਨ,
ਭਰਮੇ ਭੂਲੀ ਰੇ ਜੈ ਚੰਦਾ।
ਹੇ ਜੈ ਚੰਦ ਨਾਮ ਕਹਾਉਣ ਵਾਲੇ ਜੀਵ, ਤੇਰੀ ਬਿਰਤੀ ਭਰਮ ਵਿੱਚ ਹੀ ਭੁੱਲ ਗਈ, ਦੇਹ ਮਾਨ ਚ ਕਿ ਮੈਂ ਬ੍ਰਾਹਮਣ ਵੱਡਾ ਹਾਂ। ਇਹ ਤੈਨੂੰ ਦੇਹ ਮਾਨ ਕਿਉਂ ਫੁਰਿਆ ਆ? ਬ੍ਰਹਮ ਬਿਨ ਤੇ ਸਭ ਉਤਪਾਤੀ, ਸਾਰੇ ਬ੍ਰਹਮ ਬਿਨ ਤੋਂ ਹੀ ਪੈਦਾ ਹੋਏ ਐ, ਤੈਨੂੰ ਕਿਉਂ ਭਰਮ ਪੈ ਗਿਆ ਏ? ਸੋ ਭਰਮੀ ਭਰਮੇ ਭੁੱਲੀ ਰੇ, ਭਰਮ ਵਿੱਚ ਭੁੱਲ ਗਈ ਬਿਰਤੀ ਰੇ ਬ੍ਰਾਹਮਣ ਤੇਰੀ, ਜਿਸ ਕਰਕੇ ਤੇਰੀ ਜੈ ਹੋਣੀ ਸੀ। ਚੰਦਰਮਾ ਵਿਰਾਗ ਤੇਰੇ ਹਿਰਦੇ ਚੜਿਆ ਹੁੰਦਾ ਪੂਰਨਮਾਸੀ ਵਾਂਗੂ ਪੂਰਨ ਵਿਰਾਗ, ਤੇ ਫੇਰ ਤੇਰੀ ਜੈ ਹੋਣੀ ਸੀ। ਤੇਰੀ ਬਿਰਤੀ ਭਰਮ ਵਿੱਚ ਹੀ ਭੁੱਲ ਗਈ ਹੈ, ਇਸ ਕਰਕੇ ਤੇਰੀ ਜੈ ਕਿਵੇਂ ਹੋਵੇਗੀ ਤੇ ਚੰਦਰਮਾ ਵਿਰਾਗ ਤੇਰੇ ਅੰਦਰ ਕਿਵੇਂ ਪੈਦਾ ਹੋਵੇਗਾ? ਹੇ ਭਾਈ, ਜਿਸ ਪਰਮੇਸ਼ਰ ਦੇ ਨਾਮ ਦਾ ਜਾਪ ਕਰਨੇ ਕਰਕੇ ਤੇਰੀ ਜੈ ਜੈਕਾਰ ਹੋਣੀ ਆਕਾਰ ਹੋਣੀ ਸੀ, ਜੈ ਚੰਦ ਬ੍ਰਾਹਮਣ, ਉਸ ਨੂੰ ਭੁੱਲ ਕੇ ਤੇਰੀ ਬਿਰਤੀ ਭਰਮ 'ਚ ਹੀ ਭੁੱਲੀ ਹੋਈ ਹੈ, ਤੈਨੂੰ ਸਰੂਪ ਦੀ ਸੁਖਿਆਤਤਾ ਹੀ ਨਹੀਂ ਹੋਈ।
ਨਹੀਂ ਨਹੀਂ ਚੀਨਿਆ ਪਰਮਾਨੰਦਾ।
ਨਹੀਂ ਨਹੀਂ ਚੀਨਿਆ ਪਰਮਾਨੰਦਾ, ਪਰਮਾਨੰਦ ਸਰੂਪ ਨੂੰ ਸ਼ਾਸਤਰਾਂ ਦੁਆਰਾ ਵੀ ਤਾਂ ਨਹੀਂ ਜਾਣਿਆ ਤੇ ਸਤਸੰਗਤ ਦੁਆਰਾ ਵੀ ਤਾਂ ਨਹੀਂ ਜਾਣਿਆ। ਉਹ ਪਰਮਾਨੰਦ ਸਰੂਪ ਹੈ, ਨਾ ਤਾਂ ਸ਼ਾਸਤਰ ਗਿਆਨ ਪੜ੍ਹਿਆ ਹੋਇਆ, ਲੋਕਾਂ ਨੂੰ ਸੁਣਾਉਣ ਵਾਸਤੇ ਚੇਤੇ ਕੀਤਾ ਹੋਇਆ, ਤੇ ਆਪ ਧਾਰਨਾ ਦੇ ਸਹਿਤ ਨਹੀਂ ਹੈ। ਇਸ ਕਰਕੇ ਪਰਮਾਨੰਦ ਸਰੂਪ ਨੂੰ ਤੂੰ ਨਹੀਂ ਜਾਣਿਆ ਹੈ, ਤੇ ਨਾ ਗੁਰਾਂ ਦੇ ਸੰਤਾਂ ਦੇ ਉਪਦੇਸ਼ ਦੁਆਰਾ ਪਰਮਾਨੰਦ ਸਰੂਪ ਨੂੰ ਨਾ ਮਨ ਕਰਕੇ ਜਾਣਿਆ, ਨਾ ਬਾਣੀ ਕਰਕੇ ਜਾਣਿਆ, ਨਾ ਸਰੀਰ ਕਰਕੇ ਜਾਣਿਆ ਹੈ। ਨਹੀਂ ਜਾਣਿਆ ਮੇਰੀ ਗਰਭ ਵਿੱਚ ਉਸ ਨੂੰ ਪਾਲਣਾ ਕੀਤੀ ਹੈ, ਨਹੀਂ ਜਾਣਿਆ ਹੁਣ ਸੰਸਾਰ 'ਚ ਮੇਰੀ ਪਾਲਣਾ ਕਰਦਾ, ਉਹ ਪਰਲੋਕ 'ਚ ਰੱਖਿਆ ਕਰੇਗਾ। ਗੁਰੂ ਉਹਦਾ ਸਰੂਪ ਹਨ, ਐਸਾ ਪਰਮ ਸਰੂਪ ਤਾਂ ਜਾਣਿਆ ਹੀ ਨਹੀਂ ਹੈ, ਚੀਨਿਆ ਹੀ ਨਹੀਂ ਹੈ।
ਰਹਾਉ ਘਰ ਘਰ ਖਾਇਆ ਪਿੰਡ ਵਧਾਇਆ।
ਉਸੇ ਵੇਲੇ ਜੋਗੀ ਬੋਲ ਪਿਆ, ਕਿਉਂ ਬਈ ਮੈਂ ਕਿਹਾ ਨਹੀਂ ਸੀ ਕਿ ਜੋਗੀ ਵੱਡੇ ਹੁੰਦੇ ਆ? ਤਾਂ ਸੁਣ ਕਰਕੇ ਉਹਨੂੰ ਉੱਤਰ ਦਿੰਦੇ ਹਨ ਭਗਤ ਜੀ।
ਰਹਾਉ ਘਰ ਘਰ ਖਾਇਆ ਪਿੰਡ ਵਧਾਇਆ,
ਹੇ ਭਾਈ ਰਹਾਉ ਵਿਸਰਾਮ ਦੇ ਕੇ ਕਹਿੰਦੇ ਹਨ, ਘਰਾਂ ਘਰਾਂ ਦੇ ਵਿੱਚ ਪਰ ਭੋਜਨ ਦੇ ਤਾਂ ਹੀ ਖਾਣਾ ਕੀਤਾ ਮੰਗ ਮੰਗ ਕੇ, ਆਪਦੇ ਪਿੰਡ ਸਰੀਰ ਦੀ ਬੜੀਆਂ ਬੜੀਆਂ ਗੋਗੜਾਂ ਛੱਡ ਲੀਆਂ, ਸਰੀਰ ਵਧਾ ਲਿਆ, ਪੇਟ ਭਰਿਓ ਪਸ਼ੂਆ ਜਿਉ ਸੋਇਓ।
ਪਿੰਡ ਵਧਾਇਆ। ਖਿੰਥਾ ਮੁੰਦਾ ਮਾਇਆ,
ਅਤੇ ਖਿੰਥਾ ਤੇਰੇ ਗਲ 'ਚ ਸੰਸਾਰ ਨੂੰ ਨਾ ਸਮਝਣ ਰੂਪ ਖਫਣੀ ਚਾਹੀਦੀ ਸੀ, ਉਹ ਖਿਮਾ ਰੂਪੀ ਖਿੰਥਾ ਤਾਂ ਪਹਿਰੀ ਨਹੀਂ, ਤੇ ਮੁੰਦਰਾਂ ਪਾ ਲੀਆਂ ਕੰਨ ਪਾੜ ਕੇ ਕੰਨ ਇਸ ਪ੍ਰਕਾਰ ਕਾਨ ਫਿਰਾਏ ਫਿਰਾਏ ਟੂਕਾ ਕੰਨ ਪੜਵਾਈ ਫਿਰਦਾ। ਮਾਈਆਂ ਦੇ ਥੋੜੀਆਂ ਡੱਡੀਆਂ ਪਾਈਆਂ ਹੁੰਦੀਆਂ, ਢੱਟਿਆਂ ਮਹਿਆਂ ਦੇ ਕੰਨਾਂ ਨੂੰ ਬਿੰਨ ਦਿੰਦੇ ਆ ਲੋਕ, ਇਸ ਪਰ ਨੱਕਾਂ ਨੂੰ ਬਿੰਨ ਦਿੰਦੇ ਆ। ਜੇ ਇਸ ਪ੍ਰਕਾਰ ਬਣ ਗਿਆ ਤਾਂ ਕੀ ਹੋ ਗਿਆ ਜੇ ਤੇ ਮੁੰਦਰਾਂ ਪਾ ਲੀਆਂ ਤੇ ਮਨ ਤਾਂ ਮਾਇਆ 'ਚ ਹੀ ਲੱਗਾ ਹੋਇਆ ਤੇਰਾ, ਖਫਣੀ ਪਾਈ ਹੋਈ ਆ, ਉੱਤੋਂ ਬਣਿਆ ਹੋਇਆ ਅਤੀਤ ਕੇ ਮੈਂ ਦੁਨੀਆ ਵੱਲੋਂ ਮੁਰਦਾ ਹੋ ਗਿਆ, ਮੁੰਦਰਾਂ ਪਾਈਆਂ ਹੋਈਆਂ। ਜੋਗੀ ਗੋਰਖਨਾਥ ਜੋ ਚੇਲੇ ਬਣਾਉਂਦਾ ਸੀ ਰਾਜਿਆਂ ਦੇ ਪੁੱਤ, ਉਹ ਜਦੋਂ ਤਪ ਕਰਦੇ ਔਖੇ ਹੁੰਦੇ ਸੀ ਘਰੀਂ ਜਾ ਵੜਦੇ ਸੀ। ਗੋਰਖਨਾਥ ਨੇ ਵੀ ਇਹ ਸ਼ਰਮ ਦੇ ਮਾਰੇ ਨਾ ਜਾਣਨ ਕੰਨ ਪਾੜ ਕੇ ਮੁੰਦਰਾਂ ਉਹਨਾਂ ਦੇ ਪਾਉਣੀਆਂ ਸ਼ੁਰੂ ਕਰਤੀਆਂ ਸੀ ਵੀ ਕੰਨ ਪਾਟਿਆਂ ਦਾ ਕੋਈ ਥੋੜ੍ਹੇ ਵਾਲੀ ਸ਼ਰਮ ਰੱਖਿਆ ਕਰਨਗੇ। ਇਸ ਪ੍ਰਕਾਰ ਕਹਿੰਦੇ ਆ ਕਾਨ ਸਰਵਣ ਫਾਰ ਮੁੰਦਰਾਂ ਤੋਂ ਡਾਰੀ, ਹਰ ਕੀ ਪ੍ਰੀਤ ਰੀਤ ਨਾ ਵਿਚਾਰੀ। ਕੰਨਾਂ ਪਾੜ ਕਰਕੇ ਮੁੰਦਰਾਂ ਪਾਤੀਆਂ। ਗੋ ਪੁਨ ਹਰ ਗੋਰਖ ਕੋ ਉਪਰਾਜਾ, ਸਿੱਖ ਕਰੇ ਤਿਨਹੁ ਵਡ ਰਾਜਾ। ਸਰਵਣ ਫਾਰ ਮੁੰਦਰਾਂ ਤੋਂ ਡਾਰੀ, ਹਰ ਕੀ ਪ੍ਰੀਤ ਰੀਤ ਨਾ ਵਿਚਾਰੀ। ਇਸ ਪ੍ਰਕਾਰ ਖਫਣੀਆਂ ਪਾ ਲੀਆਂ, ਗੋਦੜੀਆਂ ਪਾ ਲੀਆਂ, ਮੁੰਦਰਾਂ ਪਾ ਲੀਆਂ, ਮਨ ਮਾਇਆ 'ਚ ਲੱਗਾ ਹੋਇਆ ਹੈ ਰਾਤ ਨੇ।
ਭੂਮ ਮਸਾਨ ਕੀ ਭਸਮ ਲਗਾਈ।
ਤੇ ਮਸਾਨ ਭੂਮਿਕਾ ਦੀ ਜਾ ਕੇ ਰਹਿਣ ਲੱਗ ਗਿਆ ਸਿਵਿਆਂ ਵਿੱਚ। ਉਥੋਂ ਦੀ ਸੁਆਹ ਗੋਹਿਆਂ ਦੀ ਜਿਹੜੀ ਸੀ ਚੰਗੀ ਏਰਨ ਗੋਹਿਆਂ ਦੀ, ਉਹ ਸੁਆਹ ਮਲ ਕਰਕੇ ਕਪੜ ਛਾਣ ਕਰਕੇ ਲਾ ਲਈ, ਉਹਦਾ ਨਾਮ ਵਿਭੂਤੀ ਰੱਖ ਲਿਆ।
ਗੁਰ ਬਿਨ ਤਤ ਨਾ ਪਾਇਆ।
ਇਸ ਪ੍ਰਕਾਰ ਭਾਈ ਜੋਗੀ ਬਣਨੇ ਕਰਕੇ ਵੀ ਗੁਰੂ ਸਾਹਿਬ ਦੀ ਸ਼ਰਨ ਤੋਂ ਬਗੈਰ ਤਤ ਗਿਆਨ ਨੂੰ ਸਰੂਪ ਦੇ ਗਿਆਨ ਨੂੰ, ਸਿਧਾਂਤ ਨੂੰ ਕਿਸੇ ਨੇ ਨਹੀਂ ਪਾਇਆ ਹੈ।
ਕਾਏ ਜਪਹੁ ਰੇ, ਕਾਏ ਤਪਹੁ ਰੇ,
ਇਸ ਕਰਕੇ ਅਸੀਂ ਕਹਿੰਦੇ ਹਾਂ ਕਿਸ ਵਾਸਤੇ ਭਾਈ ਤੁਸੀਂ ਦੇਵਤਿਆਂ ਦੇ ਜਾਪ ਕਰਦੇ ਹੋ, ਮੰਤਰਾਂ ਆਦਿਕਾਂ ਦਾ ਜਾਪ ਕਰਦੇ ਹੋ, ਤੁਹਾਨੂੰ ਜਾਪ ਕਰਕੇ ਕੀ ਲਾਭ ਹੋਵੇਗਾ? ਨਹੀਂ ਹੋਵੇਗਾ ਕੁਝ।
ਕਾਏ ਤਪਹੁ ਰੇ,
ਤੇ ਕਿਸ ਕਰਕੇ ਤੁਸੀਂ ਤਪੱਸਿਆ ਕਰਦੇ ਹੋ, ਜਲ ਧਾਰਾ ਕਰਦੇ ਹੋ, ਧੂਣੀਆਂ ਤਾਉਂਦੇ ਹੋ ਅਤੇ ਵਰਤ ਆਦਿਕ ਰੱਖਦੇ ਹੋ, ਤੇ ਤਾਮਸੀ ਤਪੱਸਿਆ ਕਰਨੇ ਕਰਕੇ ਕੀ ਤੁਹਾਨੂੰ ਮਿਲੇਗਾ? ਚਿੱਤ ਦੀ ਇਕਾਗਰਤਾ ਨਹੀਂ ਹੋਵੇਗੀ, ਸੜਦੇ ਰਹੋਗੇ, ਸਰਾਫ ਦਿੰਦੇ ਰਹੋਗੇ, ਲੋਕਾਂ ਦੀਆਂ ਕਾਮਨਾ ਪੂਰੀਆਂ ਕਰਦੇ ਰਹੋਗੇ, ਥੋੜ੍ਹੀ ਜਿਹੀ ਵਾਕ ਸਿੱਧੀ ਹੋ ਜੂ, ਹੋਰ ਤੁਹਾਡੇ ਕੀ ਹੱਥ ਆਵੇਗਾ?
ਕਾਏ ਬਿਲ
ਇਹ ਤਪੱਸਿਆ ਤਾਮਸੀ ਤਪੱਸਿਆ ਜਿਹੜੀ ਹੈ ਉਹ ਧੂਣੀਆਂ ਤਾਉਣੀਆਂ, ਜਲ ਧਾਰਾ ਕਰਨ ਆਦਿਕ ਹੈ, ਤੇ ਵਰਖਾ ਸਹਾਰਨੀ ਹੈ, ਰਾਜਸੀ ਧਿਆਨ ਲਾਉਣ ਆਦਿਕ ਤਪੱਸਿਆ ਹੈ। ਸ਼ਾਂਤ ਕੀ ਜਿਹੜਾ ਸਤਸੰਗ ਚਿੱਤ ਨੂੰ ਟਿਕਾਉਣਾ ਹੈ, ਇਹ ਇੱਥੇ ਸ਼ਾਂਤ ਕੀ ਤਪ ਨਹੀਂ ਕਿਹਾ, ਤਾਮਸੀ ਤਪ ਕਹਿ ਕੀ ਤਪ ਕਰਕੇ ਕਰੋਗੇ?
ਕਾਏ ਬਿਲੋਵਹੁ ਪਾਣੀ।
ਇਹ ਭਾਈ ਜਿਹੜੇ ਸਕਾਮ ਕਰਮ ਕਰਦੇ ਹੋ, ਜਿਵੇਂ ਕੋਈ ਪਾਣੀ ਰਿੜਕੀ ਜਾਏ ਮਧਾਣੀ ਪਾ ਕੇ। ਇੱਕ ਮਾਈ ਸੀ ਪੰਜੇ ਸਾਹਿਬ ਸਾਧ ਸੰਗਤ ਜੀ, ਉਸ ਨੂੰ ਜਾ ਕੇ ਲੋਕ ਦੁੱਧ ਲਿਆ ਕੇ ਗਰਮੀ ਦੀ ਰੁੱਤ 'ਚ ਹਾੜ ਜੇਠ ਦੇ ਮਹੀਨੇ ਪੰਜੇ ਸਾਹਿਬ ਮਹਾਰਾਜ ਦੇ ਦੁੱਧ ਲਿਆਇਆ ਕਰਨ ਤੇ ਰਿੜਕ ਲਿਆ ਕਰਨ, ਤੇ ਦੁੱਧ ਰਿੜਕਦੇ ਵੇਖ ਕੇ ਕਹਿਣ ਲੱਗੀ ਮਾਈ ਕਿ ਇਹ ਤੁਹਾਨੂੰ ਕਿ ਪੰਜੇ ਸਾਹਿਬ ਵਾਲਾ ਕਿ ਸਾਨੂੰ ਮੱਖਣ ਕੱਢ ਕੇ ਦਿੰਦਾ ਹੈ। ਇਹ ਲੋਕਾਂ ਜੋ ਦੱਸਿਆ, ਉਹਨੇ ਵੀ ਇੱਕ ਚਾਟੀ ਖਰੀਦ ਲਿਆਂਦੀ ਤੇ ਮਧਾਣੀ ਖਰੀਦ ਲਿਆਂਦੀ, ਪਾਣੀ ਪਾ ਕੇ ਸਰੋਵਰ ਦਾ ਲੱਗੀ ਰਿੜਕਣ, ਸਾਰੀ ਦਿਹਾੜੀ ਰਿੜਕ ਰਹੀ, ਨਾ ਆਇਆ, ਜੋ ਘਿਓ ਨਾ ਨਿਕਲਿਆ। ਕਹਿਣ ਲੱਗੀ ਭਾਈ ਮੇਰੇ ਨਹੀਂ ਨਿਕਲਿਆ। ਕਹਿਣ ਲੱਗੇ ਮਾਈ ਅਸੀਂ ਜਿੱਥੇ ਚਾਟੀ ਤੂੰ ਖਰੀਦ ਕੇ ਲਿਆਈ ਹੈ, ਮਧਾਣੀ ਖਰੀਦ ਕੇ ਲਿਆਈ ਹੈ, ਦੁੱਧ ਵੀ ਨਾਲ ਲਿਆਉਂਦੇ ਹੈ। ਗਰਮੀ ਦੀ ਰੁੱਤ ਕਰਕੇ ਹੋਰ ਤੇਲ ਜਿਹਾ ਬਣ ਜਾਂਦਾ, ਇੱਥੇ ਠੰਡੇ ਅੰਮ੍ਰਿਤ ਦੇ ਨਾਲ, ਜਲ ਦੇ ਨਾਲ ਉਹ ਦੁੱਧ ਜਿਹੜਾ ਹੈ ਚੰਗਾ ਮੱਖਣ ਆ ਜਾਂਦਾ, ਉਹ ਮੱਖਣ ਨਿਕਲਦਾ। ਇਸੇ ਪ੍ਰਕਾਰ ਉਹ ਮਾਈ ਨੂੰ ਜਿਵੇਂ ਪਤਾ ਨਹੀਂ ਲੱਗਾ, ਇਵੇਂ ਭਾਈ ਸਕਾਮ ਕਰਮ ਜਿਹੜੇ ਕਰਦੇ ਹੈ ਇਹ ਪਾਣੀ ਰਿੜਕਣ ਵਾਂਗੂ ਉਸ ਮਾਈ ਦੇ। ਮਹਾਰਾਜ ਕਹਿੰਦੇ ਕਿਸ ਵਾਸਤੇ ਪਾਣੀ ਰਿੜਕਦੇ ਫਿਰਦੇ ਹੋ, ਸਕਾਮ ਕਰਮਾਂ ਨੂੰ ਕਰਦੇ ਹੋ, ਵਿਸ਼ੇ ਰੂਪੀ ਝੱਗ ਹੀ ਨਿਕਲੇਗੀ, ਆਤਮਾਨੰਦ ਰੂਪੀ ਮੱਖਣ ਨਹੀਂ ਹੱਥ ਆਵੇਗਾ।
ਲੱਖ ਚੌਰਾਸੀ ਹੀ ਜਿਨ ਉਪਾਈ,
ਇਹ ਚੁਰਾਸੀ ਲੱਖ ਵਜ੍ਹਾ ਦੀ ਜੂਨ ਜਿਸ ਪਰਮੇਸ਼ਰ ਨੂੰ ਪੈਦਾ ਕੀਤੀ ਹੈ,
ਸੋ ਸਿਮਰੋ ਨਿਰਬਾਣੀ।
ਉਸ ਪਰਮੇਸ਼ਰ ਦਾ Simran ਕਰੋ ਜੇ ਬੰਧਨਾਂ ਤੋਂ ਰਹਿਤ ਹੋਣਾ ਚਾਹੁੰਦੇ ਹੋ, ਫਿਰ ਜੰਮਣ ਮਰਨ ਚ ਨਹੀਂ ਆਵੋਗੇ, ਮੁਕਤ ਹੋ ਜਾਓਗੇ।
ਕਾਏ ਕਮੰਡਲ ਕਾਪੜੀਆ ਰੇ,
ਇੱਕ ਕਾਪੜੀਆ ਭੇਖ ਵਾਲੇ ਸੀ, ਭਗਵਾਂ ਭੇਸ ਰੱਖਦੇ ਐ, ਅੱਖਾਂ ਅੱਗੇ ਵੀ ਐਨਕਾਂ ਗੁਆਰੇ ਜਿਹੇ ਲਾ ਕੇ ਰੱਖਦੇ, ਹੱਥਾਂ ਅੱਗੇ ਵੀ ਦਸਤਾਨੇ, ਪੈਰਾਂ 'ਚ ਵੀ ਜਰਾਬਾਂ, ਸਭ ਭਗਵਾਂ ਆਕਾਰ ਕਰਕੇ ਕੇਦਾਰਨਾਥ ਸ਼ਿਵਜੀ ਦਾ ਜਿਹੜਾ ਹੈ, ਜਦੋਂ ਭਸਮਾਂਗ ਦੈਂਤ ਸ਼ਿਵਜੀ ਤੇ ਕੜਾ ਫੇਰ ਕੇ ਪਾਰਵਤੀ ਖੋਹਣੀ ਚਾਹੁੰਦਾ ਸੀ, ਉਸ ਵੇਲੇ ਸ਼ਿਵਜੀ ਬਣ ਕੇ ਕੇਦਾਰਨਾਥ ਝੂਠਾ ਬਣ ਕੇ ਨਿਕਲਿਆ ਸੀ। ਉਸ ਵੇਲੇ ਦੇ ਪਰਸਨ ਵਾਸਤੇ ਕੇਦਾਰਨਾਥ ਤੀਰਥ ਤੇ ਜਾਂਦੇ ਆ, ਉਹ ਕਾਪੜੀਆ ਭੇਖ ਹੈ, ਗੇਰੀ ਰੰਗ ਦੇ ਬਸਤਰ ਹੁੰਦੇ ਹੈ, ਉਹ ਉਹਨਾਂ ਦੇ ਤਾਈਂ ਕਹਿੰਦੇ ਹਨ ਭਗਤ ਜੀ,
ਕਾਏ ਕਮੰਡਲ ਕਾਪੜੀਆ ਰੇ।
ਅਰੇ ਭਾਈ ਕੀ ਹੋ ਗਿਆ ਜੇ ਡੰਡ ਕਮੰਡਲ ਮੋਢੇ ਭਾਰ, ਯੋਗ ਨਹੀਂ ਕਰਮਾਂ ਦੀ ਮਾਰ। ਕਮੰਡਲ ਹੱਥ 'ਚ ਫੜ ਲਿਆ ਪਾਤਰ ਪਾਣੀ ਦਾ ਤੇ ਕਾਪੜੀਆ ਭੇ ਭਗਵਾਂ ਭੇਸ ਬਣਾ ਲਿਆ ਰਹੇ ਪਿਆਰੇ।
ਅੱਠ ਸੱਠ ਕਾਏ ਫਿਰਾਹੀ।
ਅਠਾਹਠ ਤੀਰਥਾਂ ਤੇ ਫਿਰਨੇ ਕਰਕੇ ਕੀ ਮਿਲੇਗਾ ਜਿੰਨਾ ਚਿਰ ਮਨ ਸਾਫ਼ ਨਹੀਂ ਕੀਤਾ, ਮਨ ਦੇ ਵਿਕਾਰ ਨਹੀਂ ਛੱਡੇ।
ਬਦਤ ਤਿਰਲੋਚਨ ਸੁਨ ਰੇ ਪ੍ਰਾਣੀ।
ਬਦ ਤਰਲੋਚਨ ਤਰਲੋਚਨ ਭਗਤ ਜੀ ਬਦਲ ਕਥਨ ਕਰਦੇ ਹਨ, ਰੇਹੇ ਪ੍ਰਾਣੋ ਧਾਰੀ ਜੀਵ ਸੁਣਨਾ ਕਰੋ।
ਕਣ ਬਿਨ ਗਾਹ ਕੇ ਪਾਹੀ।
ਜਿਸ ਆਦਮੀ ਦੇ ਕੋਲੇ ਕਣ ਦਾਣੇ ਹੈ ਨਹੀਂ, ਅਨਾਜ ਵਿੱਚ ਹੈ ਨਹੀਂ, ਤੇ ਐਵੇਂ ਗਾਹ ਪਾ ਛੱਡੇ, ਉਹਦੇ ਚੋਂ ਕੀ ਮਿਲਣਾ ਜਿਸ ਵਿੱਚੋਂ ਦਾਣੇ ਅਨਾਜ ਨਾ ਹੋਣ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਸ ਵਿੱਚ ਗਿਆਨ ਰੂਪੀ ਮੁਕਤ ਰੂਪੀ ਦਾਣਾ ਹੈ ਨਹੀਂ, ਸਕਾਮ ਕਰਮਾਂ ਰੂਪੀ ਗਾਹ ਪਾ ਕੇ, ਸਕਾਮ ਕਰਮਾਂ ਨੂੰ ਕਰਨ ਰੂਪ ਮੇੜ ਪਾ ਕੇ, ਗਾਹ ਪਾ ਕੇ, ਫਲੇ ਪਾ ਕੇ ਉਹਨਾਂ ਨੂੰ ਕੀ ਪ੍ਰਾਪਤ ਹੋਵੇਗਾ? ਮੁਕਤ ਨਹੀਂ ਪ੍ਰਾਪਤ ਹੋਵੇਗੀ, ਉਹ ਐਵੇਂ ਹੀ ਰਹਿ ਜਾਣਗੇ। ਤੇ ਇਸ ਪ੍ਰਕਾਰ ਸਕਾਮ ਕਰਮਾਂ ਦੇ ਕਰਨੇ ਕਰਕੇ ਵਿਸ਼ੇ ਸੁਖ ਸਵਰਗ ਆਦਿ ਦਾ ਸੁਖ ਕਿੰਚਨ ਮਾਤਰ ਮਿਲੇਗਾ। ਫਿਰ ਵੀ ਨੌਖ ਵਰਗੇ ਜਿਹੜੇ ਸੀ ਉਹ ਰਾਜੇ ਸੱਪ ਬਣ ਕੇ ਡਿੱਗੇ ਸਵਰਗ ਵਿੱਚੋਂ, ਕਿਉਂ ਕੀ ਹੱਥ ਆਵੇਗਾ? ਸੋ ਨਾਮ ਰੂਪੀ ਦਾਣੇ ਤੋਂ ਬਗੈਰ ਤੇ ਸਾਧਨ ਕਰਨੇ ਕਰਕੇ ਮੁਕਤ ਰੂਪੀ ਫਲ ਨਹੀਂ ਹੱਥ ਆਵੇਗਾ। ਇਸ ਕਰਕੇ ਪਰਮੇਸ਼ਰ ਦਾ ਨਾਮ ਹੀ ਦਾਣਾ ਹੈ, ਇਸ ਨੂੰ ਧਾਰਨ ਕਰੋ ਜੇ ਤੁਸੀਂ ਮੁਕਤ ਰੂਪੀ ਫਲ ਪਾਉਣਾ ਚਾਹੁੰਦੇ ਹੋ। ਲਓ ਸਾਧ ਸੰਗਤ ਜੀ, ਇੰਨਾ ਕੁ ਸਮਾਂ ਪ੍ਰਵਾਨ ਕਰ ਲਓ ਸਰੀਰ ਆਪਦੀ ਕਿਰਪਾ ਦੇ ਨਾਲ ਅੱਜ ਵੀ ਇਹ ਆਪਦੇ ਦਰਸ਼ਨ ਮੇਲੇ ਕਰ ਲਏ ਹੈ। ਅੱਗੇ ਵੀ ਗੁਰੂ ਮਹਾਰਾਜ ਸਾਹਿਬ ਜਿਸ ਤਰ੍ਹਾਂ ਬਖਸ਼ਿਸ਼ ਕਰਨਗੇ ਉਸੇ ਪ੍ਰਕਾਰ ਇਹ ਕਥਾ ਦਾ ਰਸ ਲਿਆ ਕਰੋ।
ਕਾਏ ਕਮੰਡਲ ਕਾਪੜੀਆ ਰੇ, ਅੱਠ ਸਠ ਕਾਏ ਫਿਰਾਹੀ।
ਅੱਠ ਸੱਠ ਕਾਹੇ ਫਿਰਾਹੀ, ਤਰਲੋਚਨ ਸੁਨ ਰੇ ਪ੍ਰਾਣੀ, ਬਿਨ ਗਾਹ ਕੇ ਪਾਹੀ।
ਬਦਤ ਤਿਰਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਹੀ।
ਵਾਹਿਗੁਰੂ ਜੀ ਕਾ।